ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਆ ਜੀ ਠੀਕ ਆ ਜੀ ਗਾਂ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਟਾਬੇ ਤੇ ਕੋਈ ਐਦਾਂ ਦਾ ਕੰਮ ਨਾ ਹੋਵੇ ਜਿਸ ਤਰ੍ਹਾਂ ਕਿ ਕਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ ਜੋ ਵੀ ਬਾਕੀ ਪਰਵਾਨ ਕੀਤੇ ਆ ਸਾਨੂੰ ਰੇਟ ਲਿਸਟਾਂ ਦੇ ਕੈਮਰਿਆਂ ਦੇ ਭਾਜੀ ਹੋਰਾਂ ਨੇ ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ 1 ਮਹੀਨੇ ਬਾਅਦ ਕਿ ਭਾਜੀ ਹੁਣ ਆਪਨੀ ਆ ਕੇ ਸਾਰਾ ਕੁਝ ਚੈਕਿੰਗ ਕਰੋ ਠੀਕ ਹੈ ਠੀਕ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਗੱਲ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ ਉਹ ਵੀ ਜਿਹੜੀ ਤਲਕੀ ਜਿਹੜੀ ਤਲਕੀ ਹੋਈ ਆ ਤਲਕੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ ਉਹ ਦੇਵਾਸੀ ਅਸੀਂ ਮਾਫੀ ਮੰਗਦੇ ਆ ਜੀ ਅੱਛਾ ਜਿਹੜੇ ਕੈਮਰੇ ਆ ਮਹੀਨਾ ਨਹੀਂ ਆ 48 ਘੰਟੇ ਦਾ ਟਾਈਮ ਆ ਕੈਮਰੇ ਕੈਮਰੇ 48 ਘੰਟੇ ਚ ਲੱਗਣਗੇ ਮੈਂ ਕਿਹਾ ਕਿ ਸਰ ਨੂੰ ਕਿ ਮਹੀਨੇ ਬਾਅਦ ਅਸੀਂ ਆਪਣੇ ਕੰਪਲੀਟ ਨਹੀਂ ਆਉਗੀ ਕਿਸੇ ਕੰਪਲੀਟ ਨਹੀਂ ਆਉਗੀ ਤੇ ਮਹੀਨੇ ਬਾਅਦ ਸਲੀਬ ਸਾਹਿਬ ਨੂੰ ਮੌਕੇ ਤੇ ਬੁਲਾਇਆ ਬੰਗੇ ਜੀ ਅਸੀਂ ਉਹ ਤਾਂ ਨਹੀਂ ਆਉਗੀ ਸਰ ਜੀ ਨਹੀਂ ਆਉਗੀ ਜੀ ਬਿਲਕੁਲ ਬਿਲਕੁਲ ਤਿੰਨ ਚੀਜ਼ਾਂ ਫਾਲਤੂ ਆ ਗਿਆ ਸੀ ਉਹ ਤਾਂ ਨਹੀਂ ਹੋਣਗੀਆਂ ਬਿਲਕੁਲ ਕੁਝ ਨਹੀਂ ਕੋਈ ਕੰਪਲੀਟ ਨਹੀਂ ਆਈ ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ ਕੈਮਰੇ ਵਾਲੀਆਂ ਕੈਮਰੇ ਵਾਲੀ ਫਾਈਨਲ ਰੇਟ ਲਿਸਟ ਲਾਉਂਗੇ ਰੇਟ ਲਿਸਟ ਮੰਗਿਆ ਕੋਈ ਚੀ ਕੀਤਾ ਹੋਇਆ ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗਾ ਉਹਨੇ ਚ ਰੱਖੋਗੇ ਬਾਕੀ ਕਬਜ਼ਾ ਤੁਸੀਂ ਖਾਲੀ ਕਰ ਠੀਕ ਆ ਜੀ ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਆ ਜੀ ਠੀਕ ਆ ਜੀ ਗਾਂ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਟਾਬੇ ਤੇ ਕੋਈ ਐਦਾਂ ਦਾ ਕੰਮ ਨਾ ਹੋਵੇ ਜਿਸ ਤਰ੍ਹਾਂ ਕਿ ਕਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ ਜੋ ਵੀ ਬਾਕੀ ਪਰਵਾਨ ਕੀਤੇ ਆ ਸਾਨੂੰ ਅ ਰੇਟ ਲਿਸਟ ਰੇਟ ਲਿਸਟਾਂ ਦੇ ਕੈਮਰਿਆਂ ਦੇ ਭਾਜੀ ਹੋਰਾਂ ਨੇ ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹ ਨੂੰ ਦੁਬਾਰਾ ਬੁਲਾਵਾਂਗੇ 1 ਮਹੀਨੇ ਬਾਅਦ ਕਿ ਭਾਜੀ ਹੁਣ ਆਪਨੀ ਆ ਕੇ ਸਾਰਾ ਕੁਝ ਚੈਕਿੰਗ ਕਰੋ ਠੀਕ ਹੈ ਠੀਕ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਗੱਲ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ ਉਹ ਵੀ ਜਿਹੜੀ ਤਲਕੀ ਜਿਹੜੀ ਤਲਕੀ ਹੋਈ ਆ ਤਲਕੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ ਉਹ ਦੇਬਾਸਿਅਸ ਸੀ ਮਾਫੀ ਮੰਗਦੇ ਆ ਜੀ ਅੱਛਾ ਜਿਹੜੇ ਕੈਮਰੇ ਆ ਮਹੀਨਾ ਦੀਆਂ 48 ਘੰਟੇ ਦਾ ਟਾਈਮ ਸਰ ਕੈਮਰੇ ਕੈਮਰੇ 48 ਘੰਟੇ ਚ ਲੱਗਣਗੇ ਮੈਂ ਕਿਹਾ ਕਿ ਸਰ ਨੂੰ ਕਿ ਮਹੀਨੇ ਬਾਅਦ ਅਸੀਂ ਆਪਣੇ ਕੰਪਲੀਟ ਨਹੀਂ ਆਉਗੀ ਕਿਸੇ ਕੰਪਲੀਟ ਨਹੀਂ ਆਉਗੀ ਤੇ ਮਹੀਨੇ ਬਾਅਦ ਸਲੀਪ ਸਾਹਿਬ ਨੂੰ ਮੌਕੇ ਤੇ ਬੁਲਾਇਆ ਵਾਂਗੇ ਜੀ ਅਸੀਂ ਸਰ ਜੀ ਨਹੀਂ ਆਉਗੀ ਜੀ ਬਿਲਕੁਲ ਬਿਲਕੁਲ ਤਿੰਨ ਚੀਜ਼ਾਂ ਫਾਲਤੂ ਆ ਗਿਆ ਸੀ ਉਹ ਤਾਂ ਨਹੀਂ ਹੋਣਗੀਆਂ ਬਿਲਕੁਲ ਕੁਝ ਨਹੀਂ ਕੋਈ ਕੰਪਲੀਟ ਨਹੀਂ ਆਈ ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ ਕੈਮਰੇ ਵਾਲੀਆਂ ਕੈਮਰੇ ਵਾਲੀ ਫਾਈਨਲ ਰੇਟ ਲਿਸਟ ਲਾਉਂਗੇ ਰੇਟ ਲਿਸਟ ਮੰਗਿਆ ਕੋਈ ਚੀਜ਼ ਨਹੀਂ ਪਰੋ ਕੀਤਾ ਹੋਇਆ ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗਾ ਉਹਨੇ ਚ ਰੱਖੋਗੇ ਬਾਕੀ ਕਬਜ਼ਾ ਤੁਸੀਂ ਖਾਲੀ ਕਰੋ ਠੀਕ ਆ ਜੀ ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਆ ਜੀ ਠੀਕ ਆ ਜੀ ਗਾਂ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਟਾਬੇ ਤੇ ਕੋਈ ਐਦਾਂ ਦਾ ਕੰਮ ਨਾ ਹੋਵੇ ਜਿਸ ਤਰ੍ਹਾਂ ਕਿ ਕਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ ਜੋ ਵੀ ਬਾਕੀ ਪਰਵਾਨ ਕੀਤੇ ਆ ਸਾਨੂੰ ਅ ਰੇਟ ਲਿਸਟ ਰੇਟ ਲਿਸਟਾਂ ਦੇ ਕੈਮਰਿਆਂ ਦੇ ਭਾਜੀ ਹੋਰਾਂ ਨੇ ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹ ਨੂੰ ਦੁਆਰਾ ਬੁਲਾਵਾਂਗੇ 1 ਮਹੀਨੇ ਬਾਅਦ ਕਿ ਭਾਜੀ ਹੁਣ ਆਪਨੀ ਆ ਕੇ ਸਾਰਾ ਕੁਝ ਚੈਕਿੰਗ ਕਰੋ ਠੀਕ ਹੈ ਠੀਕ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਗੱਲ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ ਉਹ ਵੀ ਜਿਹੜੀ ਤਲਕੀ ਜਿਹੜੀ ਤਲਕੀ ਹੋਈ ਆ ਤਲਕੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ ਉਹ ਦੇਵਾਸੀ ਅਸੀਂ ਮਾਫੀ ਮੰਗਦੇ ਆ ਜੀ ਅੱਛਾ ਜਿਹੜੇ ਕੈਮਰੇ ਆ ਮਹੀਨਾ ਨਹੀਂ ਆ 48 ਘੰਟੇ ਦਾ ਟਾਈਮ ਸਰ ਕੈਮਰੇ ਕੈਮਰੇ 48 ਘੰਟੇ ਚ ਲੱਗਣਗੇ ਮੈਂ ਕਿਹਾ ਕਿ ਸਰ ਨੂੰ ਕਿ ਮਹੀਨੇ ਬਾਅਦ ਅਸੀਂ ਆਪਣੇ ਕੰਪਲੀਟ ਨਹੀਂ ਆਉਗੀ ਕਿਸੇ ਕੰਪਲੀਟ ਨਹੀਂ ਆਉਗੀ ਤੇ ਮਹੀਨੇ ਬਾਅਦ ਸਲੀਪ ਸਾਹਿਬ ਨੂੰ ਮੌਕੇ ਤੇ ਬੁਲਾਇਆ ਵੰਗੇ ਜੀ ਅਸੀਂ ਉਹ ਤਾਂ ਨਹੀਂ ਆਉਗੀ ਸਰ ਜੀ ਨਹੀਂ ਆਉਗੀ ਜੀ ਬਿਲਕੁਲ ਬਿਲਕੁਲ ਤਿੰਨ ਚੀਜ਼ਾਂ ਫਾਲਤੂ ਆ ਗਿਆ ਸੀ ਉਹ ਤਾਂ ਨਹੀਂ ਹੋਣਗੀਆਂ ਬਿਲਕੁਲ ਕੁਝ ਨਹੀਂ ਕੋਈ ਕੰਪਲੀਟ ਨਹੀਂ ਆਈ ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ ਕੈਮਰੇ ਵਾਲੀਆਂ ਕੈਮਰੇ ਵਾਲੀ ਫਾਈਨਲ ਰੇਟ ਲਿਸਟ ਲਾਉਂਗੇ ਰੇਟ ਲਿਸਟ ਮੰਗਿਆ ਕੋਈ ਚੀ ਕੀਤਾ ਹੋਇਆ ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗਾ ਉਹਨੇ ਚ ਰੱਖੋਗੇ ਬਾਕੀ ਕਬਜ਼ਾ ਤੁਸੀਂ ਖਾਲੀ ਕਰੋ ਠੀਕ ਆ ਜੀ ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਆ ਜੀ ਠੀਕ ਆ ਜੀ ਗਾਂ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਟਾਬੇ ਤੇ ਕੋਈ ਐਦਾਂ ਦਾ ਕੰਮ ਨਾ ਹੋਵੇ ਜਿਸ ਤਰ੍ਹਾਂ ਕਿ ਕਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ ਜੋ ਵੀ ਬਾਕੀ ਪਰਵਾਨ ਕੀਤੇ ਆ ਸਾਨੂੰ ਅ ਰੇਟ ਲਿਸਟਾਂ ਦੇ ਕੈਮਰਿਆਂ ਦੇ ਭਾਜੀ ਹੋਰਾਂ ਨੇ ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹ ਨੂੰ ਦੁਆਰਾ ਬੁਲਾਵਾਂਗੇ 1 ਮਹੀਨੇ ਬਾਅਦ ਕਿ ਭਾਜੀ ਹੁਣ ਆਪਨੀ ਆ ਕੇ ਸਾਰਾ ਕੁਝ ਚੈਕਿੰਗ ਕਰੋ ਠੀਕ ਹੈ ਠੀਕ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਗੱਲ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ ਉਹ ਜਿਹੜੀ ਤਲਕੀ ਜਿਹੜੀ ਤਲਕੀ ਹੋਈ ਆ ਤਲਕੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ ਉਹ ਦੇਵਾਸੀ ਅਸੀਂ ਮਾਫੀ ਮੰਗਦੇ ਆ ਜੀ ਅੱਛਾ ਜਿਹੜੇ ਕੈਮਰੇ ਆ ਮਹੀਨਾ ਦੀਆਂ 48 ਘੰਟੇ ਦਾ ਟਾਈਮ ਕੈਮਰੇ ਕੈਮਰੇ 48 ਘੰਟੇ ਚ ਲੱਗਣਗੇ ਮੈਂ ਕਿਹਾ ਕਿ ਸਰ ਨੂੰ ਕਿ ਮਹੀਨੇ ਬਾਅਦ ਅਸੀਂ ਆਪਣੇ ਕੰਪਲੀਟ ਨਹੀਂ ਆਉਗੀ ਕਿਸੇ ਕੰਪਲੀਟ ਨਹੀਂ ਆਉਗੀ ਤੇ ਮਹੀਨੇ ਬਾਅਦ ਸਲੀਪ ਸਾਹਿਬ ਨੂੰ ਮੌਕੇ ਤੇ ਬੁਲਾਇਆ ਵਾਂਗੇ ਜੀ ਅਸੀਂ ਉਹ ਪੋਲਿਕ ਦੀ ਕੰਪਲੀਟ ਸੀ ਉਹ ਤਾਂ ਨਹੀਂ ਆਉਗੀ ਸਰ ਜੀ ਨਹੀਂ ਆਉਗੀ ਜੀ ਬਿਲਕੁਲ ਬਿਲਕੁਲ ਪੋਲਿਕ ਸੀ ਤਿੰਨ ਚੀਜ਼ਾਂ ਫਾਲਤੂ ਆ ਗਿਆ ਸੀ ਉਹ ਤਾਂ ਨਹੀਂ ਹੋਣਗੀਆਂ ਬਿਲਕੁਲ ਕੁਝ ਨਹੀਂ ਕੋਈ ਕੰਪਲੀਟ ਨਹੀਂ ਆਈ ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ ਕੈਮਰੇ ਵਾਲੀਆਂ ਕੈਮਰੇ ਵਾਲੀ ਫਾਈਨਲ ਰੇਟ ਲਿਸਟ ਲਾ ਕੀਤਾ ਹੋਇਆ ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗਾ ਉਹਨੇ ਚ ਰੱਖੋਗੇ ਬਾਕੀ ਕਬਜ਼ਾ ਤੁਸੀਂ ਖਾਲੀ ਕਰੋ ਠੀਕ ਆ ਜੀ